ਉਨੀ ਥੋੜੀ ਆ, ਇਲੈਕਸ਼ਨ ਨੇ, ਡੈਮੋਕ੍ਰੇਸੀ ਆ, ਲੋਕਤੰਤਰ ਆ। ਸੋ ਅਸੀਂ ਸਾਡੀ ਪਾਰਟੀ ਦੇ ਅੱਗੇ ਕਹਿ ਰਹੀ ਆ ਕਿ ਜੇ ਲੋਕਤੰਤਰ ਨੂੰ ਬਚਾਉਣਾ ਹੈ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ। ਸੋ ਅੱਜ ਜੋ ਕੁਝ ਹੋਇਆ, ਅੱਜ ਜੋ ਕੁਝ ਹੋਇਆ, ਤੁਸੀਂ ਮੈਂ ਤੇ ਹੁਣ ਮੀਡੀਆ 'ਚ ਵੇਖਿਆ, ਟੀਵੀ ਤੇ ਆ ਰਿਹਾ ਸੀ, ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ, ਮੁੰਡੇ ਨੂੰ ਲੱਗੀ ਆ, ਸਾਡੇ ਵਰਕਰ ਨੂੰ, ਉਸ ਤੋਂ ਬਾਅਦ ਕਿਰਪਾਨ ਵੀ ਵੱਜੀ, ਹੱਥ ਵੀ ਵੱਜੀ ਆ। ਮੈਂ ਸਮਝਦਾ ਕਿ ਸਿਰਫ ਤਾਂ ਸਿਰਫ ਡਰਾਉਣਾ ਹੈ ਲੋਕਾਂ ਨੂੰ, ਲੋਕਾਂ ਨੂੰ ਡਰਾਉਣਾ। ਜੇ ਲੋਕ ਡਰਨਗੇ ਤਾਂ ਲੋਕਤੰਤਰ ਕਿੱਥੋਂ ਬਚੂਗਾ? ਲਾਅ ਐਂਡ ਆਰਡਰ ਦੀ ਜੋ ਪੋਜੀਸ਼ਨ ਹੈ ਅੱਜ ਪੰਜਾਬ ਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਅਸੀਂ ਤਾਂ ਸਟੇਜਾਂ ਤੇ ਬੋਲਦੇ ਹਾਂ ਕਿ ਲਾਅ ਐਂਡ ਆਰਡਰ ਜੋ ਕੁਝ ਹੋ ਰਿਹਾ ਹੈ, ਅੱਜ ਜੋ ਹਾਲਾਤ ਨੇ, ਅੱਜ ਤੋਂ ਸਾਲ ਪਹਿਲੋਂ ਦੇ ਵੀ ਹਾਲਾਤ ਵੇਖ ਲਓ, ਜੋ ਪੰਜਾਬ ਦਾ ਲਾਅ ਐਂਡ ਆਰਡਰ ਹੈ, ਕੋਈ ਸੇਫ ਨਹੀਂ ਪੰਜਾਬ।
ਆਜ਼ਾਦ ਲਿਖ ਲਿਖ ਉਹ ਚਿੰਤਾ ਨਾ ਕਰ, ਲਿਖ ਲਈ।
ਸੋ ਹੁਣ ਤੇ ਇਲੈਕਸ਼ਨ ਆ, ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ।
ਮੈਨੂੰ ਲਿਖਣੀ ਚਾਹੀਦੀ ਹੈ ਤਾਂ ਮੈਨੂੰ।
ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਨੇ, ਇਕੱਲਾ ਕਾਂਗਰਸ ਦਾ ਨਹੀਂ ਕੈਂਡੀਡੇਟ ਖੜਾ। ਸੋ ਸਾਰੀਆਂ, ਅਸੀਂ ਨਹੀਂ ਆਂਦੇ ਕਿ ਆਪ ਦਾ ਨਾਂ ਹੋਵੇ ਜਾਂ ਬੀਜੇਪੀ ਦਾ ਨਾਂ ਹੋਵੇ, ਸਾਰਿਆਂ ਨੂੰ ਸਿਕਿਉਰਿਟੀ ਜਿਹੜੀ ਆ, ਇਹ ਸਰਕਾਰਾਂ ਦਾ ਕੰਮ ਹੈ, ਇਲੈਕਸ਼ਨ ਕਮਿਸ਼ਨ ਦਾ ਕੰਮ ਹੈ। ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ।
ਤੁਸੀਂ ਓਕੇ ਫੋਨ ਕਰੋ, ਮੈਂ ਬਾਹਰ ਆ ਛਿਆਸੀ ਵਾਲੇ ਨੰਬਰ ਤੇ, ਛਿਆਸੀ ਵਾਲੇ ਨੰਬਰ ਤੇ ਪੰਜਾਹ ਦੂਜੇ ਨੰਬਰ ਜਿਹੜਾ ਲੈ।
ਸੋ ਇਲੈਕਸ਼ਨ ਕਮਿਸ਼ਨ ਤੇ ਕਰ ਰਹੇ ਨੇ, ਪਰ ਆਹ ਜਿਹੜੀਆਂ ਘਟਨਾ ਹੋ ਰਹੀਆਂ ਨੇ,
ਹਾਂਜੀ ਹਾਂਜੀ, ਚੱਲ ਲੈ ਲੈ ਲੈਣ।
ਜਿਹਦੀ ਮਗਰ ਸ਼ਹਿ ਪ੍ਰਤਾਪ ਜੀ ਨੇ ਦੱਸਿਆ, ਗੁਰਜੀਤ ਜੀ ਨੇ ਦੱਸਿਆ, ਪੰਜਾਬ ਤੋਂ ਸਰਕਾਰ ਜਿਹੜੀ ਆ, ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਸਰਕਾਰ ਦਾ ਤੇ ਕੀ ਬਣੇਗਾ ਇਲੈਕਸ਼ਨ?
ਗੁੰਡਾ ਅਨਸਰ ਮੁਰਦਾਬਾਦ, ਗੁੰਡਾ ਅਨਸਰ ਮੁਰਦਾਬਾਦ।
ਸੋ ਡਰ ਦਾ ਮੈਂ ਕਿਹਾ, ਡਰ ਦਾ ਮਾਹੌਲ ਜਿਹੜਾ, ਡਰ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣ ਨਾ ਜਾਣ। ਜੋ ਲੱਗਦਾ ਜੋ ਲੱਗਦਾ ਜੋ ਅੱਜ ਦੀ ਘਟਨਾ ਤੋਂ ਸਾਰੇ ਸਮਝ ਰਹੇ ਨੇ। ਸੋ ਮੈਂ ਸਮਝਦਾ ਅਸੀਂ ਚੋਣ ਕਮਿਸ਼ਨ ਨੂੰ ਰਿਕੁਐਸਟ ਕਰਾਂਗੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਮਿਲਾਂਗੇ ਵੀ ਕਿ ਸਾਡੀ ਜਿਹੜੀ ਇਲੈਕਸ਼ਨ ਹੈ ਪਾਰਲੀਮੈਂਟ ਦੀ, ਸਾਡੀ ਇਕੱਲਿਆਂ ਦੀ ਨਹੀਂ, ਪੰਜਾਬ ਦੀ ਹੈ। ਸਾਰੇ ਪੰਜਾਬ 'ਚ ਅਸੀਂ ਤੇਰਾਂ ਸੀਟਾਂ ਲੜ ਰਹੇ ਹਾਂ। ਪੰਜਾਬ ਸਰਕਾਰ ਦੀ ਵੀ ਜਿੱਥੇ ਜ਼ਿੰਮੇਵਾਰੀ ਹੈ, ਉੱਥੇ ਇਲੈਕਸ਼ਨ ਕਮਿਸ਼ਨ ਨੇ ਹੁਣ ਸਭ ਕੁਝ ਵੇਖਣਾ। ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪੰਜਾਬ 'ਚ ਜਿਹੜੇ ਇਲੈਕਸ਼ਨ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਏ ਜਾਣ।
ਕੁਲਦੀਪ ਧਾਲੀਵਾਲ ਦਾ
ਜੇ ਕੋਈ ਐਡਾ ਧੱਕਾ ਹੋਇਆ ਜੋ ਕੁਝ ਹੋਇਆ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਜਿੱਥੇ ਅਸੀਂ ਨਿੰਦਿਆ ਕਰਦੇ ਹਾਂ, ਉੱਥੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ, ਇਹੋ ਰਿਕੁਐਸਟ ਉਹਨਾਂ ਨੂੰ ਕਰਦੇ ਹਾਂ ਕਿ ਇਲੈਕਸ਼ਨ ਜਿਹੜੇ ਨੇ ਪੰਜਾਬ ਦੇ ਅਮਨ ਸ਼ਾਂਤੀ ਨਾਲ ਹੋਣ। ਸੋ ਇਹੋ ਸਾਡੀ ਇਲੈਕਸ਼ਨ ਕਮਿਸ਼ਨ।
ਔਜਲਾ ਸਾਹਿਬ, ਚੋਣ ਚੋਣ ਅਧਿਕਾਰ
ਔਜਲਾ ਸਾਹਿਬ, ਧਾਲੀਵਾਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਕਿ ਕਾਂਗਰਸ ਪਾਰਟੀ ਗੁੰਡਾਗਰਦੀ ਕਰ ਰਹੀ ਹੈ, ਸਾਡਾ ਕੰਮ ਤੇ ਸੇਵਾ ਕਰਨਾ, ਅਸੀਂ ਤੇ ਕੰਮ ਕਰਾਉਂਦੇ ਪਏ ਆਪਣੇ।
ਕਿੰਨੇ ਕਿਹਾ?
ਇਹ ਧਾਲੀਵਾਲ ਸਾਹਿਬ ਦਾ ਹੁਣ।
ਉਹ ਜਾ ਕੇ ਜਾ ਕੇ ਸਾਰੇ ਅਜਨਾਲੇ ਨੂੰ ਪੁੱਛ ਲਓ, ਪ੍ਰੈਸ ਵੀ ਉੱਥੇ ਸੀ।
ਧਾਲੀਵਾਲ ਸਾਹਿਬ।
ਇਹੋ ਜਿਹੇ ਇਹਨਾਂ ਦੇ ਦੋ ਦੋ ਚਿਹਰੇ ਨੇ, ਬੁਖਲਾਹਟ ਹੈ। ਆ ਚੀਜ਼ ਮੈਨੂੰ ਦੱਸੋ, ਕੋਈ ਲੁੱਕ ਛਿਪ ਕੇ ਹੋਈ, ਕੋਈ ਅੰਦਰ ਹੋਈ ਹੈ?
ਉਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ।
ਅਤੇ ਸ਼ਰੇਆਮ ਸੜਕ।
ਉਹ ਕਹਿੰਦੇ ਸਾਡਾ ਇਸ ਨਾਲ ਕੋਈ ਲੈਣਾ ਦੇਣਾ ਨਹੀਂਗਾ।
ਉਹਨੂੰ ਉਹਨੂੰ ਪੁੱਛੋ ਕਿਉਂ ਨਹੀਂ ਰਿਸ਼ਤੇਦਾਰ?
ਔਜਲਾ ਸਾਹਿਬ, ਇੱਕ
ਜਿਹੜਾ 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 ਮਲਵਈ ਸਰਪੰਚ ਹੈ ਸ਼ਬੇਗ ਸਿੰਘ ਦਾ, ਸ਼ਬੇਗ ਸਿੰਘ ਦੀ ਕੀ ਸਾਂਝ ਹੈ? ਸਭ ਸਾਂਝਾ ਲੋਕਾਂ ਨੂੰ ਪਤਾ ਹੈ। ਜਾ ਕੇ ਅਜਨਾਲੇ 'ਚ ਪਤਾ ਕਰ ਲਓ, ਕੱਲੇ ਕੱਲੇ ਬੰਦੇ ਨੂੰ ਪਤਾ ਕੀ ਸਾਂਝਾਂ ਨੇ ਇਹਨਾਂ ਦੀ।
ਇਸ ਚੀਜ਼ ਦਾ ਤਾਂ ਤੁਹਾਨੂੰ ਵੀ ਸਾਰੇ ਮੀਡੀਆ ਨੂੰ ਪਤਾ ਹੈ।
ਇਹਦੇ ਕੋਈ ਕੋਈ ਇਹ ਕੋਈ ਕੋਈ ਖੇਡ ਹੋਈ ਹੈ ਵੀ ਕੋਈ ਕਿਸੇ ਨੇ ਕੋਈ ਨੂੰ ਤਾਂ ਧਮਕੀ ਮਾਰੀ?
ਔਜਲਾ
ਗੋਲੀ ਚੱਲੀ ਹੈ, ਖੋਲ ਮਿਲੇ ਨੇ ਔਰ ਇਹਨਾਂ ਦੇ ਬੰਦੇ ਨੇ, ਸਭਨਾਂ ਨੂੰ ਪਤਾ।
ਔਜਲਾ ਸਾਹਿਬ, ਚੋਣ ਅਧਿਕਾਰੀ ਕਹਿ ਰਿਹਾ ਸੱਤਰ ਪਾਰ, ਇਸ ਤਰ੍ਹਾਂ ਸੱਤਰ ਪਾਰ ਚੱਲ ਜਾਏਗੀ ਜੇ ਡਰ ਦਾ ਮਾਹੌਲ ਪੈਦਾ ਕੀਤਾ ਜਾਊਗਾ ਤਾਂ?
ਇਹ ਚੋਣ ਸਖਤ ਐਕਸ਼ਨ ਲੈਣੇ ਚਾਹੀਦੇ ਆ, ਇਹਦੀ ਬਕਾਇਦਾ ਜਾਂਚ ਕਰਕੇ। ਅੱਜ ਕੱਲ੍ਹ ਤੇ ਅੱਜ ਕੱਲ੍ਹ ਟੈਕਨੋਲੋਜੀ ਹੈਗੀ ਆ ਵੀ ਕਿੰਨੇ ਕਿਹਨੂੰ ਕਾਲ ਕੀਤੀ ਤੇ ਕਿਉਂ ਗਏ, ਪੂਰਾ ਪਿੱਛੇ ਤੱਕ ਜਾਓ, ਦੋ ਦਿਨ ਦੀ ਕਾਲ ਰਿਕਾਰਡ ਕੱਢੋ। ਇੱਕ ਚਲੋ ਝਗੜਾ ਮੰਨਿਆ, ਤੁਸੀਂ ਪਿੰਡ 'ਚ ਕਰ ਲਓ, ਹੋਇਆ ਮੰਨ ਸਕਦੇ। ਰੈਲੀ ਜਿੱਥੇ ਹੋ ਰਹੀ ਉੱਥੇ ਕਿਉਂ? ਜਿੱਥੇ ਹਜ਼ਾਰ ਬੰਦਾ ਇਕੱਠਾ ਹੋਇਆ ਉੱਥੇ ਕਿਉਂ? ਉਹਦੇ ਮੁੰਡਾ ਨਾ ਭੱਜੇ, ਰੈਲੀ ਨੂੰ ਮਾਰ ਦਿੰਦੇ ਉਹਨੂੰ, ਉਹਦੇ ਭੱਜ ਪਿਆ ਅੱਗੇ ਲੱਗ ਕੇ ਇਕੱਲਾ ਹੋਏਗਾ।
ਔਜਲਾ ਸਾਹਿਬ, ਇਹ ਕੋਈ ਨਵੀਂ ਘਟਨਾ ਨਹੀਂ ਹੈ। ਪਿਛਲੇ ਰਿਕਾਰਡ ਕਢਾਈਏ ਤੇ ਅਜਨਾਲੇ ਦੇ ਵਿੱਚ ਸਭ ਤੋਂ ਜ਼ਿਆਦਾ ਇਲੈਕਸ਼ਨ ਨੂੰ ਲੈ ਕੇ ਵਾਇਲੈਂਸ ਹੁੰਦੀ ਹੈ। ਅਜਨਾਲਾ ਸਾਹਿਬ ਦੀ ਇਲੈਕਸ਼ਨ ਵੀ ਲੈ ਲਓ ਜਾਂ ਕੋਈ ਵੀ ਇਲੈਕਸ਼ਨ ਲੈ ਲਓ, ਬਾਰ-ਬਾਰ ਸੈਂਸਿਟਿਵ ਹੈ ਉਹਨੂੰ ਕਿਹਾ ਜਾਂਦਾ ਅਜਨਾਲੇ ਨੂੰ। ਕੀ ਉੱਥੇ ਰਾਜਨੀਤਿਕ ਦਬਾਅ ਮੌਜੂਦਾ ਸੱਤਾ ਦਾ ਜ਼ਿਆਦਾ ਹੁੰਦਾ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹ ਹਾਲਾਤ ਪੈਦਾ ਹੁੰਦੇ ਆ?
ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ ਹੈ। ਸਾਨੂੰ ਜਿਹੜੇ ਸੱਤਾ ਪਕਸ਼ ਬੰਦੇ ਹੁੰਦੇ ਆ, ਉਹ ਲੋਕਾਂ ਵਾਸਤੇ ਇੱਕ ਬੋਹੜ ਦੀ ਤਰ੍ਹਾਂ ਹੋਣੇ ਚਾਹੀਦੇ, ਲੋਕਾਂ ਨੂੰ ਚਾਹ ਇਹ ਲੋਕ ਖਰਾਬ ਕਰਦੇ ਆ।
ਔਜਲਾ ਸਾਹਿਬ, ਮੰਗ ਕੀ ਹੈ ਹੁਣ ਆਪਣੀ?
ਮੰਗ ਇੱਕ ਹੀ ਹੈ, ਇਲੈਕਸ਼ਨ ਕਮਿਸ਼ਨ ਸਖਤ ਐਕਸ਼ਨ ਲਵੇ, ਇਹਨੂੰ ਸੈਂਸਿਟਿਵ ਡਿਕਲੇਅਰ ਕਰੇ। ਜਿੰਨੇ ਵੀ ਬੂਥ ਇਹੋ ਜਿਹੇ ਹੈਗੇ ਆ ਇੱਥੇ ਨੇ ਨੇ ਫੌਜੀ ਵੱਲ ਬਲ ਫੋਰਸ ਲਾਈ ਹੈ
ਤੁਸੀਂ ਇਨਫੋਰਮ ਕੀਤਾ ਇਲੈਕਸ਼ਨ ਕਮਿਸ਼ਨ ਨੂੰ? ਹੋਈ ਤੁਹਾਡੀ ਕਿਸੇ ਨੂੰ?
ਕਰਤਾ, ਅਸੀਂ ਮੇਲ ਕਰ ਸਕਦੇ ਮੇਲ।
ਠੀਕ ਹੈ ਜੀ, Thank.
ਠੀਕ ਹੈ ਸਰ।
ਚੋਣ ਪ੍ਰਚਾਰ ਜਿਹੜਾ ਸਾਡਾ ਸਾਰੇ ਅੰਮ੍ਰਿਤਸਰ ਵਿੱਚ ਚੱਲ ਰਿਹਾ, ਜਿਹਦੇ ਚ ਅੱਜ ਸਾਡਾ ਚੋਣ ਪ੍ਰਚਾਰ ਅਜਨਾਲਾ ਹਲਕੇ ਦੇ ਵਿੱਚ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਇਹਨਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੀ। ਕਰੀਬ ਇੱਕ ਵਜੇ ਦੇ ਕਰੀਬ ਅਸੀਂ ਡੇਢ ਕੁ ਵਜੇ ਦੇ ਕਰੀਬ ਅਜਨਾਲੇ ਪਹੁੰਚੇ। ਇੱਕ ਸਾਡਾ ਪ੍ਰੋਗਰਾਮ ਬੱਬੂ ਪੈਲੇਸ ਸੀ, ਇੱਕ ਐਮਬਾਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਰੈਲੀ ਸੀ। ਔਰ ਇੱਕ ਪ੍ਰੋਗਰਾਮ 'ਚ ਸਾਨੂੰ ਜਿਹੜੀ ਸੀਪੀਆਈ ਐਮਐਲ ਹੈ ਲਿਬਰੇਸ਼ਨ, ਉਹਨਾਂ ਨੇ ਸਮਰਥਨ ਦਿੱਤਾ ਔਰ ਦੂਸਰਾ ਪ੍ਰੋਗਰਾਮ ਸਾਡੇ ਵਰਕਰ ਦਾ ਸੀ ਪੰਜ ਸੱਤ ਪਿੰਡਾਂ ਦਾ ਇਕੱਠਾ। ਅਸੀਂ ਜਦੋਂ ਗਏ ਉੱਥੇ ਤੇ ਪੰਜ ਸੱਤ ਮਿੰਟ ਦੇ ਬਾਅਦ ਹੀ ਅਸੀਂ ਸਟੇਜ ਤੇ ਮੈਂ ਬੋਲ ਰਿਹਾ ਸਾਂ ਔਰ ਬਿਲਕੁਲ ਸੜਕਾਂ ਨੂੰ ਮੇਰਾ ਮੂੰਹ ਸੀ, ਸੜਕ ਵਾਲੀ ਸਾਈਡ ਤੇ ਲੜਕਾ ਭੱਜਾ ਆਇਆ ਜਿਹਦਾ ਹੱਥ ਲੋਹ ਦਾ ਕੱਟਿਆ ਤੇ ਔਰ ਗੋਲੀ ਉਹਦੇ ਹੱਥ ਤੇ ਲੱਗੀ।
ਔਰ ਜਦੋਂ ਅਸੀਂ ਵੇਖਿਆ ਔਰ ਬੰਦਿਆਂ ਨੇ ਉੱਥੇ, ਕਿਉਂਕਿ ਉੱਥੇ ਵੀ ਲੋਕ, ਉੱਥੋਂ ਤੱਕ ਵੀ ਲੋਕ ਸੀ, ਉਹ ਮੁੰਡਾ ਸੀ ਲਵਲੀ, ਜਿਹੜਾ ਸਾਡੇ ਮਤਲਬ ਪ੍ਰਚਾਰ ਵਰਕਰ ਹੈ ਸਾਡਾ ਉਹ ਤੋਂ, ਉਹ ਬੰਦੇ ਲੈ ਕੇ ਆਇਆ ਸੀ। ਔਰ ਉਹ ਸਾਡੇ ਲੇਟ ਹੋਣ ਕਰਕੇ ਜਦੋਂ ਅਸੀਂ ਬੋਲਣ ਲੱਗੇ, ਉਹ ਪਾਣੀ ਪੀਣ ਬਾਹਰ ਸੜਕ ਦੇ ਲਾਗੇ ਪਾਣੀ ਲੱਗਾ ਸੀ, ਉੱਥੇ ਗਿਆ। ਉੱਥੇ ਹੀ ਉਹਦੇ ਪਿੰਡ ਦੇ ਜਿਹੜੇ ਮੁੰਡੇ ਨੇ, ਕੋਈ ਮਲਵਈ ਸਰਪੰਚ ਹੈ ਜਿਹੜਾ ਕਿ ਧਾਰੀਵਾਲ ਦਾ ਇੱਕ ਕਰੀਬੀ ਰਿਸ਼ਤੇਦਾਰੀ ਉਹ ਦੱਸਦਾ ਹੈ, ਉਹਨੇ ਪਹਿਲਾਂ ਵੀ ਬੜੀ ਦਹਿਸ਼ਤ ਪਾਈ ਲੱਗੀ। ਔਰ ਉਹਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ ਜਿਨ੍ਹਾਂ ਨੇ ਪਹਿਲਾਂ ਤਾਂ ਬਾਹਰ ਗੱਡੀਆਂ ਖੜੀਆਂ ਕੀਤੀਆਂ। ਉਹਨੇ ਗੱਡੀਆਂ ਜਦੋਂ ਵੇਖੀਆਂ ਔਰ ਉਹ ਪਾਣੀ ਪੀਣ ਲੱਗਾ ਤੇ ਆ ਕੇ ਸਿੱਧਾ ਹੀ ਉਹਦੇ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਤਿੰਨ ਫਾਇਰ ਕੀਤੇ, ਜਿਹ 'ਚ ਇੱਕ ਗੋਲੀ ਜਿਹੜੀ ਹੈ ਉਹਦੀ ਬਾਂਹ 'ਚ ਲੱਗੀ ਔਰ ਇੱਕ ਗੋਲੀ ਦਾ ਖੋਲ ਸਾਨੂੰ ਮਿਲਿਆ ਵੀ ਹੈ। ਫਿਰ ਉਹਨਾਂ ਕਿਰਪਾਨ ਨਾਲ ਉਹਦੇ ਉਹਦੇ ਪੱਟ ਮਾਰਿਆ ਜਿਹੜਾ ਉਹਦੇ ਹੱਥ ਤੇ ਵੱਜਾ, ਦੋਵੇਂ ਹੱਥ ਉਹਦੇ ਜਿਹੜੇ ਆ ਉਹ ਦੋਵਾਂ ਹੱਥਾਂ ਤੇ ਸੱਟ ਲੱਗੀ। ਸਾਡਾ ਕਹਿਣ ਦਾ ਮਤਲਬ ਹੈ, ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ। ਇਹੋ ਜਿਹੀ ਲੜਾਈ ਜਿਹੜੀ ਹਥਿਆਰਬੰਦ ਲੜਾਈ ਹੈ, ਇਹਦਾ ਕਿਤੇ ਵੀ ਥਾਂ ਨਹੀਂ।
ਥੋੜਾ ਟਰਾਈ ਬੋਲ।
ਪਹਿਲੀ ਗੱਲ ਤੇ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੱਸੇ ਅੱਜ, ਕਿਉਂਕਿ ਸਾਰੇ ਹਥਿਆਰ ਜਮ੍ਹਾਂ ਹੈ, ਸਾਰੀਆਂ ਪਾਰਟੀਆਂ ਦੇ, ਸਾਡੇ ਪਾਰਟੀਆਂ ਦੇ ਖਾਸ ਕਰ ਹਰ ਵਰਕਰ ਦਾ, ਹਰ ਲੀਡਰ ਦਾ ਹਥਿਆਰ ਜਮ੍ਹਾਂ ਹੈ, ਪਰ ਇਹ ਇਹਨਾਂ ਨੂੰ ਕਿਹਨੇ ਇਜਾਜ਼ਤ ਦਿੱਤੀ ਹੈ?
ਤੂੰ ਫਿਰ ਅੱਗੇ ਨਾ ਕਰਦਾ ਟਰਾਈਪੋਡ। ਤੇਰੇ ਅੱਗੇ ਕਰੀ ਨਾ, ਮੇਰੇ ਪਿੱਛੇ ਕਿੰਨੀ ਸਪੇਸ ਆ।
ਹਥਿਆਰ ਕਿਹਦੇ ਸੀ? ਦੂਜੀ ਗੱਲ, ਇਹ ਜਿਹੜਾ ਗੁੰਡਾ ਤੰਤਰ ਹੈ, ਇਹ ਧਾਰੀਵਾਲ ਸਾਹਿਬ ਜਿਹੜੇ ਨਾਲ ਤੁਰੇ ਫਿਰਦੇ ਨੇ, ਇਹਨਾਂ ਨੇ ਦਹਿਸ਼ਤ ਪਾ ਰੱਖੀ। ਔਰ ਮੈਂ ਕਹਿਣਾ ਚਾਹੁੰਦਾ, ਅਸੀਂ ਲੋਕਤੰਤਰ ਦੇ ਵਿੱਚ ਗੁੰਡਾ ਤੰਤਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸੇ ਇਹੀ ਗੁੰਡਾ ਤੰਤਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸੀ, ਉਹੀ ਹਾਲ ਹੁਣ ਇਹਨਾਂ ਨੇ ਸ਼ੁਰੂ ਕੀਤਾ। ਅੱਜ ਬੁਖਲਾਹਟ ਹੈ ਇਲੈਕਸ਼ਨ ਦੀ, ਕਿਉਂਕਿ ਇਹਨਾਂ ਨੂੰ ਜਵਾਬ ਮੰਗਦੇ ਨੇ ਲੋਕ। ਪਿੰਡਾਂ 'ਚ ਥਾਂ ਥਾਂ ਡਰੱਗ ਵਿਕਦੇ ਹੈ, ਪਿੰਡਾਂ 'ਚ ਥਾਂ ਥਾਂ ਲੋਕ ਇਹਨਾਂ ਨੂੰ ਘੇਰ ਰਹੇ ਨੇ। ਕਣਕ ਜਿਹੜੀ ਉਹ ਕਰੀਬ ਪੰਜ ਕਿਲੋ ਰਹਿ ਗਈ ਹੈ ਔਰ ਹਰ ਘਰ ਦੇ ਵਿੱਚ ਇਹਨਾਂ ਦੇ ਵਿਰੁੱਧ ਵਿਰੋਧ ਹੈ। ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੋ ਜਿਹੀ ਹੈ ਪੰਜਾਬ 'ਚ, ਉਹਦੀ ਸ਼ਰੇਆਮ ਮਿਸਾਲ ਵੇਖ ਲਓ ਕਿ ਕਾਂਗਰਸ ਦਾ ਉਮੀਦਵਾਰ ਤੇ ਕੋਈ ਵੀ ਹੋਵੇ, ਭਾਵੇਂ ਲੋਕ ਸਭਾ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੋਵੇ, ਔਰ ਕਿੰਨੀ ਦਲੇਰੀ ਜਾਂ ਕਿੰਨੀ ਹਿੰਮਤ ਹੈ। ਔਰ ਇਹ ਹਿੰਮਤ ਐਵੇਂ ਨਹੀਂ ਆਉਂਦੀ ਜਿੰਨਾ ਚਿਰ ਕੋਈ ਪਿੱਛੇ ਨਾ ਹੋਵੇ, ਉਹਦੇ ਨਾਲ ਹੀ ਹਿੰਮਤ ਆਉਂਦੀ ਹੈ। ਔਰ ਸ਼ਰੇਆਮ ਆਪੋਜੀਟ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਉਹ ਸਰਪੰਚ ਦਾ ਜਿਹੜਾ ਰਿਸ਼ਤੇਦਾਰ ਹੈ, ਔਰ ਸਰਪੰਚ ਦੀ ਗੂੜ੍ਹੀ ਰਿਸ਼ਤੇਦਾਰੀ ਇੱਕ ਮਿਸਟਰ ਸ਼ਬੇਗ ਸਿੰਘ ਨੇ ਜਗਦੇਵ ਕਲਾਂ ਦੇ ਜਿੱਥੋਂ ਧਾਰੀਵਾਲ ਰਹਿੰਦਾ ਹੈ, ਉਹਦੇ ਨਾਲ ਗੂੜ੍ਹੀ ਰਿਸ਼ਤੇਦਾਰੀ, ਕੁੜਮਾਚਾਰੀ ਦੱਸਦਾ ਹੈ ਉਹ ਮੇਰੀ। ਔਰ ਉਹੀ ਸਾਰਾ ਜਿਹੜਾ ਧਾਰੀਵਾਲ ਸਾਹਿਬ ਦਾ ਕਰਤਾ ਧਰਤਾ ਹੈ ਉਹ ਸ਼ਬੇਗ ਸਿੰਘ ਜੀ, ਉਹਦੇ ਨਾਲ ਉਹਨਾਂ ਦੀ ਦਲੇਰੀ ਵਧੀ।
ਤੇ ਸਭ ਖੋਲਿਆ ਨਹੀਂ ਉਹ।
ਅੱਜ ਇਲੈਕਸ਼ਨ ਜਦੋਂ ਕੋਡ ਲੱਗਾ ਹੈ, ਉਦੋਂ ਅਜਨਾਲਾ ਸਾਹਿਬ ਵੀ ਉੱਥੇ ਪੁੱਛੋ ਇਹਨਾਂ ਨੂੰ ਹਾਲਾਤ ਕੀ ਸਾਡੇ ਬਣੇ, ਲੋਕਾਂ 'ਚ ਇੰਨੀ ਦਹਿਸ਼ਤ ਪਈ ਔਰ ਉਹ ਬੜੇ ਆਰਾਮ ਦੇ ਨਾਲ ਗਏ ਆ।
ਉਹ ਹੈ ਕਿੱਥੇ ਆ? ਇਹ ਆ ਮੈਨੂੰ ਪ੍ਰੇਮ।
ਔਰ ਸਾਨੂੰ ਹੁਣ ਪਤਾ ਲੱਗਾ ਕਿ ਕਿਤੇ ਸੱਜੇ ਖੱਬੇ ਕਿਤੇ ਹਸਪੀਟਲ 'ਚ ਦਾਖਲ ਹੋਣ ਨੂੰ ਫਿਰਦੇ। ਅਸੀਂ ਉਦੋਂ ਕਿਹਾ ਸੀ ਕਿ ਇਕੱਲਾ ਮੁੰਡਾ, ਇਕੱਲੇ ਦੇ ਦੋਵਾਂ ਬਾਹਾਂ ਤੇ ਗੋਲੀਆਂ ਲੱਗੀਆਂ। ਇਵਨ ਕੋ ਤੇ ਡਰਾਈਵਰ ਸੀ ਵਿਚਾਰਾ, ਉਹਨੇ ਦੱਸਿਆ ਕਿ ਇੱਕ ਮੇਰੇ ਪੈਰਾਂ 'ਚ ਵੀ ਇਹਨਾਂ ਨੇ ਮਾਰੀ।
ਮਤਲਬ ਇੰਨੀ ਦਲੇਰੀ ਔਰ ਇੰਨੀ ਗੁੰਡਾਗਰਦੀ ਜਿਹੜੀ ਹੈ, ਇਹਨੂੰ ਕਿਤੇ ਸਾਡੇ ਖਾਸ ਕਰ ਅੰਮ੍ਰਿਤਸਰ 'ਚ ਕਿਤੇ ਤਾਂ ਨਹੀਂ ਹੈਗਾ। ਲੋਕ ਤਾਂ ਅੱਗੇ ਬਹੁਤ ਪਰੇਸ਼ਾਨ ਨੇ, ਇਹ ਹੋਰ ਪਰੇਸ਼ਾਨੀ ਵੱਖਰੀ ਜਿਹੜੀ ਹੈ ਇਹਨਾਂ ਨੇ ਗੁੰਡਾ ਤੰਤਰ ਨਾਲ ਦਿੱਤੀ ਹੈ। ਇਹ ਬੁਖਲਾਹਟ ਹੈ ਇਹਨਾਂ। ਤੁਸੀਂ ਇਲੈਕਸ਼ਨ ਲੜੋ, ਪ੍ਰਚਾਰ ਕਰੋ, ਜਿੰਨਾ ਮਰਜ਼ੀ ਕਰੋ, ਕੋਈ ਗੱਲ ਨਹੀਂ, ਆਪਣੇ ਪ੍ਰਾਪਤੀਆਂ ਰੱਖੋ, ਕੀ ਕੀਤਾ ਤੁਸੀਂ। ਪਰ ਜੇ ਲੋਕ ਜਵਾਬ ਮੰਗਦੇ ਆ, ਉਹਦੇ ਲੋਕਾਂ ਦਾ ਜਵਾਬ ਦਾ ਜਾਂ ਲੋਕਾਂ ਨੂੰ ਤੁਸੀਂ ਧੱਕੇ ਨਾਲ ਕਿਵੇਂ ਡੱਕ ਸਕਦੇ ਜੇ ਕਿ ਲੋਕ ਕਿਸੇ ਦੀ ਰੈਲੀ ਤੇ ਨਾ ਜਾਣ? ਇਹ ਕਿਸ ਤਰ੍ਹਾਂ ਹੋ ਸਕਦਾ? ਮੈਂ ਕਹਿਣਾ ਚਾਹੁੰਦਾ, ਤੁਸੀਂ ਸਰਕਾਰ ਹੈ ਤੁਹਾਡੀ, ਪਰ ਇਹ ਜਿਹੜਾ ਰਵੱਈਆ ਹੈ ਇਹ ਬਿਲਕੁਲ ਜੰਗਲ ਰਾਜ ਵਾਲਾ ਰਵੱਈਆ ਹੈ। ਅਸੀਂ ਕਿਸੇ ਕੀਮਤ ਤੇ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸ਼ਾਂਤਮਈ ਰੋਸ ਪ੍ਰਦਰਸ਼ਨ ਜੇ ਇਹਨਾਂ ਨਿਆਂ ਨਾ ਦਿੱਤਾ, ਅਸੀਂ ਪੁਲਿਸ ਦੇ ਵਿਰੁੱਧ ਵੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਘੇਰਾਂਗੇ।
ਪਰ ਕਾਰਨ ਕੀ ਰਿਹਾ, ਕਿਉਂ?
ਓਕੇ ਰੌਲਕ ਪਿੰਡ ਦਾ,
ਲੜਕਾ ਜ਼ਖਮੀ ਹੋਇਆ ਜੀ, ਉਹਦੀ ਉਹਦੀ ਕੀ ਹਾਲਤ ਹੈ ਜਿਹੜਾ ਮੁੰਡਾ ਜ਼ਖਮੀ ਹੋਇਆ?
ਉਹਦੇ ਦੋ ਬਾਹਾਂ ਤੇ ਇੱਕ ਤੇ ਗੋਲੀ ਲੱਗੀ ਹੈ, ਇੱਕ ਤੇ ਕਿਰਪਾਨ ਲੱਗੀ।
ਐਮਪੀ ਸਾਹਿਬ, ਇਹ ਰੈਲੀ ਤੋਂ ਕਿੰਨੀ ਦੂਰ ਘਟਨਾ ਵਾਪਰੀ ਜੀ?
ਬਿਲਕੁਲ ਜਿੱਥੇ ਰੈਲੀ ਦੇ ਅਖੀਰਲੇ ਬੰਦੇ ਖੜੇ ਹੁੰਦੇ ਆ, ਉੱਥੋਂ ਸੱਠ ਸੱਤਰ ਫੁੱਟ। ਮਤਲਬ ਲੋਕ ਉਹਨਾਂ ਰੈਲੀ ਵਾਲੇ ਲੋਕ ਸੀ, ਉਹ ਸਾਡਾ ਪ੍ਰਿੰਸ ਸੀ।
ਨਹੀਂ, ਉਹਨੇ ਆ ਕੇ ਕੋਈ ਬੜਕ ਮਾਰੀ, ਉਹਨੇ ਆ ਕੇ ਕੋਈ ਉਹਨੇ ਰੈਲੀ ਰੋਕਣ ਦੀ ਗੱਲ ਕੀਤੀ, ਰੋਲੀ ਰੈਲੀ ਰੋਕਣ ਦੀ ਗੱਲ ਕੀਤੀ।
ਔਜਲਾ ਸਾਹਿਬ, ਪ੍ਰੀ ਪਲਾਨ ਸੀਗਾ, ਪ੍ਰੀ ਪ੍ਰੀ ਪਲਾਨ ਕੰਮ ਸੀਗਾ।
ਬਿਲਕੁਲ ਪ੍ਰੀ ਪਲਾਨ। ਮੈਨੂੰ ਦੱਸੋ ਕੋਈ ਹਿੰਮਤ ਕਰ ਸਕਦਾ? ਆਪਾਂ ਰੈਲੀਆਂ ਨੇ ਸ਼ਹਿਰ ਚ ਹੋਣੀਆਂ, ਕੋਈ ਕਿਸੇ ਨੂੰ ਕੋਈ ਜਾਂਦਾ? ਇਹਦੇ ਜਿੰਨਾ ਚਿਰ ਪਿੱਛੋਂ ਕੋਈ ਬੰਦਾ ਕੋਈ ਮਤਲਬ ਬਾਹਰ ਸ਼ਾਬਾਸ਼ ਨਾ ਦੇਵੇ, ਕੌਣ ਹਿੰਮਤ ਕਰਦਾ? ਉਹਨੂੰ ਨਹੀਂ ਪਤਾ ਇਲੈਕਸ਼ਨ ਕੋਡ ਲੱਗਾ ਹੈ, ਕੀ ਹਾਲਾਤ ਨੇ। ਔਰ ਉਹ ਉਹ ਪਹਿਲਾਂ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ
ਦੂਜੀ ਪਾਰਟੀ ਕਿਹੜੇ ਪਿੰਡ ਦੀ?
ਉਸੇ ਸੇਮ ਪਿੰਡ।
ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਰੰਜਿਸ਼ ਬਾਜੀ ਕੋਈ?
ਯਾਰ ਰੰਜਿਸ਼ਬਾਜੀ ਹੋਵੇ ਨਾ ਹੋਵੇ, ਇੱਕ ਵੱਖਰੀ ਚੀਜ਼ ਹੈ। ਉਹ ਬੰਦਾ ਬੰਦੇ ਇਕੱਠੇ ਕਰ ਰਿਹਾ, ਪਹਿਲਾਂ ਬੰਦੇ ਨਹੀਂ ਆਉਣ ਦਿੰਦੇ, ਕਿਉਂਕਿ ਕਿਉਂਕਿ ਸਰਕਾਰ ਸਰਕਾਰੀ ਧਿਰ ਦੇ ਨਾਲ ਖੜੀ ਹੈ।
ਸ਼ਹਿ ਕਿਹਦੀ ਕਹਿ ਰਹੇ ਆ? ਸ਼ਹਿ ਸ਼ਹਿ ਕਿਹਦੀ ਹੈ?
ਔਜਲਾ ਜੀ, ਇਹ।
ਮੰਤਰੀ ਸ਼ਹਿ ਜੀ।
ਮੰਤਰੀ।